ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਾਲ ਸਿੰਘ ਸੁਲਹਾਣੀ, ਜਨਰਲ ਸਕੱਤਰ, ਬਹੁਜਨ ਸਮਾਜ ਪਾਰਟੀ ਪੰਜਾਬ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਮਨੀ ਚੋਣ ਦੌਰਾਨ ਤਰਨਤਾਰਨ ਵਿਖੇ ਇੱਕ ਭਾਸ਼ਣ ਦੌਰਾਨ ਰਾਜਾ ਵੜਿੰਗ, ਜਿਹੜੇ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਭਾਰਤ ਦੇ ਸਾਬਕਾ ਗ੍ਰਹਿ ਮੰਤਰੀ, ਭਾਰਤ ਦੇ ਸਾਬਕਾ ਰੇਲਵੇ ਮਿਨਿਸਟਰ ਸਰਦਾਰ ਬੂਟਾ ਸਿੰਘ ਬਾਰੇ ਜਾਤੀਵਾਦੀ ਟਿੱਪਣੀਆਂ ਕਰਕੇ ਅਹ ਸਾਡੇ ਦਿਲਾਂ ਨੂੰ ਠੇਸ ਪਹੁੰਚਾਈ ਹੈ। ਮੈਂ ਸਰਦਾਰ ਰਾਜਾ ਵੜਿੰਗ ਜੀ ਨੂੰ ਦੱਸਣਾ ਚਾਹੁੰਦਾ ਕਿ ਸਰਦਾਰ ਬੂਟਾ ਸਿੰਘ ਜਦੋਂ ਉਹ ਕਹਿੰਦੇ ਆ ਅਹ ਕਿ ਇੱਕ ਕਾਲੇ ਜਿਹੇ ਰੰਗ ਦਾ ਅਹ ਇੱਕ ਅਹ ਪੱਠੇ ਪਾਉਣ ਵਾਲਾ, ਉਸ ਸਮੇਂ ਉਹਨੂੰ ਕਾਂਗਰਸ ਪਾਰਟੀ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ, ਤਾਂ ਮੈਂ ਰਾਜਾ ਵੜਿੰਗ ਜੀ ਨੂੰ ਦੱਸਣਾ ਚਾਹੁੰਦਾ ਕਿ ਸਰਦਾਰ ਬੂਟਾ ਸਿੰਘ ਰਾਜਨੀਤੀ 'ਚ ਆਉਣ ਤੋਂ ਪਹਿਲਾਂ ਡਬਲ ਐਮਏ ਸਨ ਅਤੇ ਡੀ ਕੀਤੀ ਹੋਈ ਸੀ। ਉਹ ਕਿਸੇ ਦੀਆਂ ਖੁਰਲੀਆਂ ਵਿੱਚ ਪੱਠੇ ਨਹੀਂ ਪਾਉਂਦੇ ਸੀ। ਜਦੋਂ ਅਹ, ਉਸ ਸਮੇਂ ਤੱਕ ਤਾਂ ਅਹ, ਰਾਜਾ ਵੜਿੰਗ ਦੇ ਦਾਦੇ ਪੜਦਾਦੇ ਜਿਹੜੇ ਆ, ਪਿਓ ਦਾਦੇ ਜਿਹੜੇ ਆ, ਉਹ ਅਹ, ਬੋਤੀਆਂ ਨਾਲ ਜਾਂ ਝੋਟਿਆਂ ਨਾਲ ਹਲ ਜੋੜਿਆ ਕਰਦੇ ਸੀ। ਸਰਦਾਰ ਬੂਟਾ ਸਿੰਘ ਉਸ ਸਮੇਂ ਇਸ ਮੁਕਾਮ ਤੇ ਪਹੁੰਚ ਚੁੱਕੇ ਸੀ। ਇਸ ਕਰਕੇ ਮੈਂ ਸਰਦਾਰ ਅਹ, ਵੜਿੰਗ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਉਹ ਤੁਰੰਤ ਸਾਡੇ ਸਮਾਜ ਤੋਂ ਮਾਫੀ ਮੰਗੇ, ਨਹੀਂ ਤਾਂ ਉਹਨਾਂ ਨੂੰ ਅਹ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅਹ, ਸਮਾਜ ਦੇ ਵੱਲੋਂ ਅਹ, ਜਿਹੜਾ ਉਹਨਾਂ ਦਾ ਰਾਹ ਰੋਕਿਆ ਜਾਏਗਾ ਔਰ ਉਹਨਾਂ ਨੂੰ ਅਹ, ਕਾਂਗਰਸ ਪਾਰਟੀ ਨੂੰ ਇਹਦਾ ਖਮਿਆਜ਼ਾ ਭੁਗਤਣਾ ਪਏਗਾ। ਤਾਂ ਮੈਂ ਇਹ ਇਹ ਇਕੱਲੇ ਰਾਜਾ ਵੜਿੰਗ ਦੀ ਮਾਨਸਿਕਤਾ ਨਹੀਂ ਹੈ, ਇਹ ਸਾਰੇ ਕਾਂਗਰਸ ਪਾਰਟੀ ਦੇ ਜਾਂ ਦੂਜੀਆਂ ਜਿਹੜੀਆਂ ਵੀ ਮਨੂਵਾਦੀ ਰਾਜਨੀਤਿਕ ਪਾਰਟੀਆਂ, ਉਹਨਾਂ ਸਾਰਿਆਂ ਦੀ ਇਹ ਮਾਨਸਿਕਤਾ ਹੈ। ਉਹ ਬਹੁਜਨ ਸਮਾਜ ਦੇ ਲੋਕਾਂ ਨੂੰ, ਦਲਿਤ ਸਮਾਜ ਦੇ ਲੋਕਾਂ ਨੂੰ ਇਨਸਾਨ ਮੰਨਣ ਲਈ ਤਿਆਰ ਨਹੀਂ। ਅੱਜ ਵੀ ਬਾਜਵਾ ਅਸੈਂਬਲੀ ਦੇ ਵਿੱਚ ਇਹ ਜਦੋਂ ਬਿਆਨ ਦਿੰਦਾ ਹੈ ਕਿ ਅ, ਚੰਨੀ ਨੂੰ ਮੁੱਖ ਮੰਤਰੀ ਬਣਾ ਕੇ ਡਰਬੀ ਘੋੜੇ ਪਿੱਛੇ ਕਰਕੇ ਜਿਹੜਾ ਇੱਕ ਟੱਟੂ ਨੂੰ ਅੱਗੇ ਲਾਇਆ ਤਾਂ ਕਾਂਗਰਸ ਦੀ ਹਾਰ ਹੋਈ। ਇਹੀ ਜਿਹੀ ਮਾਨਸਿਕਤਾ ਦਾ ਪ੍ਰਗਟਾਵਾ ਕਾਂਗਰਸ ਦੀ ਹਾਰ ਤੋਂ ਬਾਅਦ ਕਾਂਗਰਸ ਦੇ ਉਸ ਸਮੇਂ ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਪੈਰ ਦੀ ਜੁੱਤੀ ਕਹਿ ਕੇ ਅਪਮਾਨਿਤ ਕੀਤਾ ਗਿਆ ਸੀ। ਮੈਂ ਕਾਂਗਰਸ ਪਾਰਟੀ ਵਿੱਚ ਜਾਂ ਦੂਜੀਆਂ ਮਨੂਵਾਦੀ ਪਾਰਟੀਆਂ ਵਿੱਚ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਅਕਾਲੀ ਦਲ ਹੈ, ਇਹਨਾਂ ਪਾਰਟੀਆਂ ਵਿੱਚ ਬੈਠੇ ਹੋਏ ਦਲਿਤ ਸਮਾਜ ਦੇ ਆਗੂਆਂ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਇਹਨਾਂ ਪਾਰਟੀਆਂ ਦੇ ਵਿੱਚ ਕਿੰਨੀ ਦੇਰ ਜਲੀਲ ਹੁੰਦੇ ਰਹੋਗੇ, ਕਿੰਨੀ ਦੇਰ ਅਪਮਾਨ ਸਹਿੰਦੇ ਰਹੋਗੇ? ਆਓ ਆਪਾਂ ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣ ਕੇ ਇਹਨਾਂ ਨੂੰ ਸਤਾਈ ਦੇ ਵਿੱਚ ਭਾਂਜ ਦੇਈਏ, ਇਹਨਾਂ ਨੂੰ ਹਾਰ ਦੇ ਕੇ ਇਹਨਾਂ ਨੂੰ ਇਹਨਾਂ ਦੀ ਔਕਾਤ ਯਾਦ ਕਰਾਈਏ। ਜੈ ਭੀਮ, ਜੈ ਭਾਰਤ।